ਘੂੰਘਟ ਖੋਲ੍ਹ ਮੁਖ ਵੇਖ ਨਾ ਮੇਰਾ, ਐਬ ਨਿਮਾਣੀ ਦੇ ਕੱਜ ਓ ਯਾਰ। ਦੋਸਤੋ, ਕੀ ਤੁਹਾਨੂੰ ਪਤਾ ਹੈ ਕਿ ਬਾਬਾ ਬੁੱਲੇ ਸ਼ਾਹ ਜੀ ਦੀ ਲਾਸ਼ ਨੂੰ ਹਿਜੜਿਆਂ ਨੇ ਹੀ ਕਿਉਂ ਦਫਨਾਇਆ ਸੀ? ਕੀ ਤੁਹਾਨੂੰ ਪਤਾ ਹੈ ਕਿ ਬਾਬਾ ਬੁੱਲੇ ਸ਼ਾਹ ਜੀ ਦੇ ਜਨਾਜ਼ੇ ਨੂੰ ਵੀਰਾਨ ਜਗ੍ਹਾ ਕਿਉਂ ਦਫਨਾਇਆ ਸੀ? ਇਹ ਸਾਰੀਆਂ ਗੱਲਾਂ ਬਾਤਾਂ ਅੱਜ ਆਪਾਂ ਇਸ ਐਪੀਸੋਡ ਦੇ ਵਿੱਚ ਕਰਾਂਗੇ। ਬਾਬਾ ਬੁੱਲੇ ਸ਼ਾਹ, ਜਿਨ੍ਹਾਂ ਨੇ ਹਮੇਸ਼ਾ ਸੱਚ ਦੇ, ਦੁਬਾਰਾ, ਬਾਬਾ ਬੁੱਲੇ ਸ਼ਾਹ ਜਿਨ੍ਹਾਂ ਨੇ ਹਮੇਸ਼ਾ ਸੱਚ ਤੇ ਪਹਿਰਾ ਦਿੱਤਾ ਹੈ, ਜ਼ਾਤ ਪਾਤ ਊਚ ਨੀਚ ਦਾ ਖੰਡਨ ਕੀਤਾ। ਬਾਬਾ ਬੁੱਲੇ ਸ਼ਾਹ ਹੀ ਅਜਿਹੇ ਹੋਏ ਨੇ ਜਿਨ੍ਹਾਂ ਨੇ ਆਪਣੇ ਗੁਰੂ ਨੂੰ ਮਨਾਉਣ ਦੀ ਖਾਤਰ ਪੈਰਾਂ ਵਿੱਚ ਘੁੰਗਰੂ ਪਾ ਕੇ ਕੰਜਰੀ ਬਣ ਕੇ ਆਪਣੇ ਗੁਰੂ ਨੂੰ ਮਨਾਇਆ ਸੀ। ਕੰਜਰੀ ਬਣਿਆ ਮੇਰੀ ਇੱਜ਼ਤ ਨਾ ਢਹਿੰਦੀ, ਮੈਕੂੰ ਨੱਚ ਕੇ ਯਾਰ ਮਨਾਵਣ ਦੇ। ਦੋਸਤੋ, ਇਸ ਤਰ੍ਹਾਂ ਦੇ ਸੱਚੇ ਸੁੱਚੇ ਉਸ ਅੱਲਾਹ ਤਾਲਾ ਦੇ ਫਕੀਰ ਦਾ ਇਹਨਾਂ ਲੋਕਾਂ ਨੇ ਆਖਰੀ ਸਮੇਂ ਵਿੱਚ ਕੀ ਕੀਤਾ, ਇਸ ਐਪੀਸੋਡ ਦੇ ਵਿੱਚ ਮੈਂ ਇੱਕ ਇੱਕ ਗੱਲ ਦੱਸਣ ਦੀ ਕੋਸ਼ਿਸ਼ ਕਰਾਂਗਾ। ਬਸ ਇਸ ਐਪੀਸੋਡ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਕੁਐਸਚਨ ਸੀ ਕਿ ਬਾਬਾ ਬੁੱਲੇ ਸ਼ਾਹ ਜੀ ਦੀ ਲਾਸ਼ ਨੂੰ ਹਿਜੜਿਆਂ ਨੇ ਕਿਉਂ ਦਫਨਾਇਆ? ਉਸ ਚੀਜ਼ ਨੂੰ ਲੈ ਕੇ ਆਪਾਂ ਗੱਲਬਾਤ ਕਰਾਂਗੇ। ਬਾਬਾ ਬੁੱਲੇ ਸ਼ਾਹ ਪੰਜਾਬੀ ਦੇ ਸੂਫੀ ਕਵੀ ਹੋਏ ਨੇ। ਕੀ ਤੁਸੀਂ ਜਾਣਦੇ ਹੋ ਕਿ ਬਾਬਾ ਬੁੱਲੇ ਸ਼ਾਹ ਜੀ ਦਾ ਇੰਤਕਾਲ ਜਦੋਂ ਹੋਇਆ ਤਾਂ ਉਹਨਾਂ ਦੀ ਮਈਅਤ ਨੂੰ ਹਿਜੜਿਆਂ ਤੇ ਭੰਗੀਆਂ ਨੇ ਕਬਰਸਤਾਨ ਦੀ ਬਜਾਏ ਕਸੂਰ ਸ਼ਹਿਰ ਦੇ ਬਾਹਰ ਵੀਰਾਨ ਜਗ੍ਹਾ ਤੇ ਹੀ ਕਿਉਂ ਦਫਨਾਇਆ? ਉਹਨਾਂ ਦੇ ਜਨਾਜ਼ੇ 'ਚ ਕੋਈ ਵੀ ਮੌਲਵੀ ਨਮਾਜ਼ ਨਹੀਂ ਸੀ ਪੜ੍ਹਨ ਨੂੰ ਤਿਆਰ। ਉਹਨਾਂ ਦੀ ਨਮਾਜ਼ ਜਨਾਜ਼ਾ ਖਵਾਜਾ ਸਰਾਂ ਨੇ ਹੀ ਪੜ੍ਹੀ। ਬਾਬਾ ਬੁੱਲੇ ਸ਼ਾਹ ਦੇ ਦੌਰ ਦੇ ਲੋਕ ਉਹਨਾਂ ਨੂੰ ਨਫ਼ਰਤ ਕਿਉਂ ਕਰਦੇ ਸਨ? ਬੁੱਲੇ ਸ਼ਾਹ ਨੂੰ ਮੌਲਵੀਆਂ ਨੇ ਕਾਫਰ ਕਿਉਂ ਕਰਾਰ ਦਿੱਤਾ ਹੈ? ਉਹਨਾਂ ਉੱਪਰ ਕੁਫਰ ਤੇ ਫਤਵੇ ਕਿਉਂ ਸੁਣਾਏ ਗਏ? ਇਹਨਾਂ ਸਾਰੇ ਹਾਲਾਤਾਂ ਦੇ ਪਿੱਛੇ ਵਜ੍ਹਾ ਕੀ ਸੀ? ਇਹ ਸਾਰਾ ਕੁਝ ਤੁਹਾਨੂੰ ਅੱਜ ਮੈਂ ਇੱਕ ਇੱਕ ਸ਼ਬਦ ਇਸ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗਾ। ਬਾਬਾ ਬੁੱਲੇ ਸ਼ਾਹ ਜਿਨ੍ਹਾਂ ਨੇ ਜ਼ਾਤ ਪਾਤ ਦਾ ਖੰਡਨ ਕੀਤਾ ਔਰ ਖੁੱਲ੍ਹੇਆਮ ਇਸ ਦਾ ਵਿਰੋਧ ਕੀਤਾ, ਉਹ ਕਹਿੰਦੇ ਸਨ ਕਿ ਸਾਰੀ ਕਾਇਨਾਤ ਉਸ ਪਰਮ ਪਿਤਾ ਪਰਮਾਤਮਾ ਦੀ ਬਣਾਈ ਹੋਈ ਹੈ, ਸਾਨੂੰ ਸਾਰਿਆਂ ਨੂੰ ਉਸ ਦੇ ਭਾਣੇ ਵਿੱਚ ਰਹਿਣਾ ਚਾਹੀਦਾ ਹੈ, ਅਮਨ ਪਿਆਰ ਦਾ ਹਮੇਸ਼ਾ ਸੁਨੇਹਾ ਦੇਣਾ ਚਾਹੀਦਾ ਹੈ। ਉਹ ਕਹਿੰਦੇ ਸੀ ਕਿ ਦਿਲੋਂ ਨਾਮ ਸਿਮਰਨ ਤੇ ਹੀ ਸਾਨੂੰ ਜ਼ੋਰ ਦੇਣਾ ਚਾਹੀਦਾ ਹੈ। ਦਿਖਾਵੇ ਤੋਂ ਬਾਬਾ ਬੁੱਲੇ ਸ਼ਾਹ ਬਹੁਤ ਦੂਰ ਸਨ। ਰੱਬ ਨਾਲ ਇਸ਼ਕ ਹਕੀਕੀ ਅਤੇ ਇਸ਼ਕ ਮਜਾਜੀ ਸੂਫੀ ਵਿਚਾਰਾਂ ਦੇ ਧਨੀ ਸਨ ਬਾਬਾ ਬੁੱਲੇ ਸ਼ਾਹ ਜੀ। ਜੇ ਕਿਸੇ ਰੱਬ ਨੂੰ ਪਾਉਣਾ ਹੈ ਤਾਂ ਅੰਦਰੋਂ ਹੀ ਪਾਉਣਾ ਪੈਣਾ ਹੈ। ਬਾਬਾ ਬੁੱਲੇ ਸ਼ਾਹ ਜੀ ਨੇ ਫਰਮਾਇਆ ਹੈ ਕਿ ਮੱਕੇ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਜੁੰਮੇ ਪੜ੍ਹ ਆਈਏ। ਗੰਗਾ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਗੋਤੇ ਖਾਈਏ।
ਗਿਆ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਪੰਡ ਪੜ੍ਹਾਈਏ। ਬੁੱਲ੍ਹੇ ਸ਼ਾਹ ਗੱਲ ਤਾਈਓਂ ਮੁੱਕਦੀ, ਜਦੋਂ ਮੈਂ ਨੂੰ ਅੰਦਰੋਂ ਗਵਾਈਏ, ਜਦੋਂ ਮੈਂ ਨੂੰ ਦਿਲੋਂ ਗਵਾਈਏ। ਬਾਬਾ ਬੁੱਲ੍ਹੇ ਸ਼ਾਹ, ਬੁੱਲ੍ਹੇ ਸ਼ਾਹ ਜੀ ਦੀ ਇੱਕ ਇੱਕ ਕਾਫੀ, ਇੱਕ ਇੱਕ ਸ਼ਬਦ ਅੱਜ ਵੀ ਸਾਡੇ ਦਿਲਾਂ ਦੇ ਅੰਦਰ ਘਰ ਕਰਦਾ ਹੈ। ਪਰ ਮੌਕੇ ਦੇ ਲੋਕਾਂ ਨੇ ਇਸ ਸੂਫੀ ਫਕੀਰ ਨੂੰ ਜ਼ਿਆਦਾ ਤਵੱਜੋ ਨਹੀਂ ਦਿੱਤੀ। ਉਹ ਕਹਿੰਦੇ ਕਿ ਸੱਚੇ ਦਿਲੋਂ ਨਮਾਜ਼ ਪੜ੍ਹਨਾ, ਪ੍ਰਭੂ ਦੀ ਭਗਤੀ ਕਰਨ ਵਿੱਚ ਹੀ ਵਿਸ਼ਵਾਸ ਰੱਖਣਾ ਚਾਹੀਦਾ ਹੈ, ਦਿਖਾਵੇ ਦੇ ਨਾਲ ਕੁਝ ਨਹੀਂ ਬਣਨਾ। ਤਾਂ ਹੀ ਉਹਨਾਂ ਨੇ ਮਸੀਤ ਵਿੱਚ ਜਾ ਕੇ ਨਮਾਜ਼ ਪੜ੍ਹਨਾ ਇੱਕ ਦਿਖਾਵਾ ਹੈ ਤੇ ਉਸ ਦਾ ਕੋਈ ਲਾਭ ਨਹੀਂ ਹੈ, ਇਸ ਗੱਲ ਤੋਂ ਪਤਾ ਚੱਲਦਾ ਹੈ। ਉਮਰ ਗਵਾਈ ਵਿੱਚ ਮਸੀਤੀ, ਅੰਦਰ ਭਰਿਆ ਨਾਲ ਪਲੀਤੀ, ਕਦੇ ਨਵਾਜ਼ ਵਾਹਿਦ ਨਾ ਕੀਤੀ, ਹੁਣ ਕਿਉਂ ਕਰਨਾ ਏ ਧਾੜੋ ਧਾੜ, ਇਸ਼ਕ ਦੀ ਨਵੀਓਂ ਨਵੀਂ ਬਹਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ। ਉਹ ਹਮੇਸ਼ਾ ਵਹਿਮਾਂ ਭਰਮਾਂ ਤੋਂ ਦੂਰ ਸਨ, ਝੂਠੇ ਦੇ ਰੀਤੀ ਰਿਵਾਜ਼ਾਂ ਤੋਂ ਦੂਰ ਸਨ ਅਤੇ ਉਹਨਾਂ ਮੌਲਵੀ ਮੌਲਾਨਾ ਤੋਂ ਨਾਰਾਜ਼ ਸਨ ਜੋ ਬਹੁਤ ਸਾਰੇ ਵਿਦਵਾਨਾਂ ਨੇ ਬਾਬਾ ਬੁੱਲ੍ਹੇ ਸ਼ਾਹ ਨੂੰ ਸਮਝਾਉਣਾ ਵੀ ਚਾਹਾ ਕਿ ਤੂੰ ਇੱਕ ਸੈਯਦ ਜਾਤ ਦੇ ਵਿੱਚੋਂ ਹੈ, ਤੂੰ ਇੱਕ ਉੱਚ ਜਾਤ ਦੇ ਵਿੱਚੋਂ ਹੈ, ਤੂੰ ਇਹ ਕੀ ਕਰਦਾ ਹੈ? ਬਾਬਾ ਬੁੱਲ੍ਹੇ ਸ਼ਾਹ ਨੇ ਆਪਣੇ ਕਲਾਮ ਵਿੱਚ ਇਸ ਦਾ ਜ਼ਿਕਰ ਕੁਝ ਇੰਜ ਕੀਤਾ ਹੈ। ਬੁੱਲ੍ਹੇ ਨੂੰ ਲੋਕੀ ਮੱਤੀ ਦੇਵਣ, ਬੁੱਲ੍ਹਿਆ ਤੂੰ ਜਾ ਬਹਿ ਮਸੀਤੀ, ਵਿੱਚ ਮਸੀਤਾਂ ਕੀ ਕੁਝ ਮਿਲਦਾ ਜੇ ਦਿਲੋਂ ਨਵਾਜ਼ ਨਾ ਕੀਤੀ। ਬਾਬਾ ਬੁੱਲ੍ਹੇ ਸ਼ਾਹ ਅੰਦਰੋਂ ਪਾਕ ਕੀ, ਬਾਹਰੋਂ ਪਾਕ ਕੀਤੇ ਕੀ ਹੁੰਦਾ ਜੇ ਅੰਦਰੋਂ ਨਾ ਗਈ ਪਲੀਤੀ, ਬਿਨਾਂ ਮੁਰਸ਼ਿਦ ਕਾਮਲ ਬੁੱਲ੍ਹਿਆ ਤੇਰੀ ਐਵੇਂ ਗਈ ਇਬਾਦਤ ਕੀਤੀ। ਮੌਲਵੀ ਇਕੱਠੇ ਹੋ ਕੇ ਬਾਬਾ ਬੁੱਲ੍ਹੇ ਸ਼ਾਹ ਦੇ ਕੋਲ ਆਏ ਤੇ ਕਹਿਣ ਲੱਗੇ, ਤੇਰੇ ਨਾਲ ਸ਼ਿਕਵਾ ਹੈ, ਗਿਲਾ ਹੈ, ਸਾਡੀ ਨਾਰਾਜ਼ਗੀ ਹੈ ਕਿ ਤੂੰ ਸਾਡੇ ਮਜ਼ਹਬ ਦਾ ਹੋ ਕੇ ਸਾਡਾ ਵਿਰੋਧ ਕਰਦਾ। ਤੇ ਬਾਬਾ ਬੁੱਲ੍ਹੇ ਸ਼ਾਹ ਨੇ ਉਹਨਾਂ ਨੂੰ ਬੜੇ ਸਿੰਪਲ ਸ਼ਬਦਾਂ ਵਿੱਚ ਕਿਹਾ ਕਿ ਮੈਂ ਤਾਂ ਫਕੀਰ ਆਦਮੀ ਹਾਂ, ਮੈਂ ਤੁਹਾਡੇ ਨਾਲ ਮੇਰਾ ਕੀ ਸ਼ਿਕਵਾ ਹੈ, ਤੁਸੀਂ ਮੌਲਵੀ ਹੋ, ਬੜੇ ਲੋਕ ਹੋ। ਤਾਂ ਉਹਨਾਂ ਨੇ ਉਹਨਾਂ ਦੀ ਇਸ ਗੱਲ ਦਾ ਬੜੇ ਹੀ ਨਿਮਰਤਾ ਦੇ ਨਾਲ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਸਾਨੂੰ ਕਿਸੇ ਦੇ ਦਿਲ ਨੂੰ ਦੁਖਾਉਣਾ ਨਹੀਂ ਚਾਹੀਦਾ, ਔਰ ਕਿਉਂਕਿ ਇਸੇ ਹੀ ਦਿਲ ਦੇ ਵਿੱਚ ਕੁੱਲ ਮਾਲਕ ਪਰਮਾਤਮਾ ਰਹਿੰਦਾ ਹੈ, ਔਰ ਜੇਕਰ ਅਸੀਂ ਕਿਸੇ ਦਾ ਦਿਲ ਦੁਖਾਵਾਂਗੇ ਤੇ ਕੋਈ ਵੀ ਸਾਡੇ ਨਾਲ ਪਿਆਰ ਤੇ ਮੁਹੱਬਤ ਨਹੀਂ ਕਰੇਗਾ। ਮੌਲਵੀਆਂ ਨੇ ਕਿਹਾ ਕਿ ਫੜ ਲੈ ਇਹਨੂੰ, ਅੱਜ ਮਸੀਤ ਵਿੱਚ ਲੈ ਕੇ ਜਾਣਾ। ਜਿਹੜੇ ਨਾਲ ਬੰਦੇ ਆਏ ਸਨ ਉਹਨਾਂ ਨੇ ਬਾਬਾ ਬੁੱਲ੍ਹੇ ਸ਼ਾਹ ਨੂੰ ਪਕੜ ਕੇ ਰੱਸੀਆਂ ਦੇ ਨਾਲ ਬੰਨ੍ਹ ਲਿਆ। ਤਾਂ ਬਾਬਾ ਬੁੱਲ੍ਹੇ ਸ਼ਾਹ ਨੇ ਹੱਸ ਕੇ ਕਿਹਾ, ਬੰਨ੍ਹ ਲਓ ਯਾਰ, ਪਰ ਮੈਂ ਤਾਂ ਇੱਕ ਸ਼ਰਤ ਤੇ ਚੱਲਣਾ, ਜੇਕਰ ਤੁਸੀਂ ਮੈਨੂੰ ਸ਼ਾਹ ਇਨਾਇਤ ਦੇ ਬੂਹੇ ਅੱਗਿਓਂ ਲੈ ਕੇ ਜਾਓਗੇ। ਮੌਲਵੀਆਂ ਨੇ ਕਿਹਾ ਕਿ ਤੈਨੂੰ ਥੈਲੇ ਘੜੀਸ ਕੇ ਲੈ ਕੇ ਜਾਣਾ। ਬਾਬਾ ਬੁੱਲ੍ਹੇ ਸ਼ਾਹ ਦੇ ਪੈਰ ਬੰਨ੍ਹ ਗਏ, ਘੜੀਸ ਕੇ ਲੈ ਕੇ ਤੁਰ ਪਏ। ਮੂੰਹ ਲਹੂ ਲਹਾਨ ਹੋ ਗਿਆ, ਬਦਨ ਛਿੱਲਿਆ ਗਿਆ। ਜਦੋਂ ਸ਼ਾਹ ਇਨਾਇਤ ਦੇ ਅੱਗੋਂ, ਬੂਹੇ ਦੇ ਅੱਗੋਂ ਗਏ ਤਾਂ ਰੌਲਾ ਪਾ ਦਿੱਤਾ, ਮੌਲਵੀ ਜੀ, ਹੁਣ ਤਾਂ ਠਹਿਰ ਜਾਓ ਜ਼ਰਾ, ਮੈਨੂੰ ਯਾਰ ਦੇ ਦਰਸ਼ਨ ਤਾਂ ਕਰ ਲੈਣ ਦਿਓ। ਮੌਲਵੀ ਨੇ ਰੁਕਣ ਦਾ ਹੁਕਮ ਦਿੱਤਾ। ਰੌਲਾ ਸੁਣ ਕੇ ਸ਼ਾਹ ਇਨਾਇਤ ਜੀ ਬਾਹਰ ਆਏ ਤੇ ਪੁੱਛਿਆ, ਓ ਬੁੱਲ੍ਹਿਆ, ਕੀ ਹੋਇਆ? ਬੁੱਲ੍ਹੇ ਸ਼ਾਹ ਨੇ ਹੱਸ ਕੇ ਕਿਹਾ, ਇੱਕ ਕੰਮ ਜੱਗ ਵਿੱਚ ਇਹੋ ਕੀਤਾ, ਜਿਹੜਾ ਤੇਰੇ ਨਾਲ ਅੱਖੀਆਂ ਲਾਈਆਂ, ਲੋਕੀ ਦੁਸ਼ਮਣ ਮੈਨੂੰ ਤਾਅਨੇ ਮਾਰਨ, ਮੈਨੂੰ ਹੋਰਾਂ ਦੇਣ ਦਵਾਈਆਂ। ਦਿਲ ਯਾਰ ਦੇ ਨਜ਼ਾਰੇ ਬਾਝੋਂ ਰੱਜਣਾ ਨਹੀਂ, ਦਿਲ ਯਾਰ ਦੇ ਨਜ਼ਾਰੇ ਬਾਝੋਂ ਰੱਜਣਾ ਨਹੀਂ। ਸੋ ਬਾਬਾ ਬੁੱਲ੍ਹੇ ਸ਼ਾਹ ਜੀ ਪਹੁੰਚੇ ਹੋਏ ਫਕੀਰ ਸਨ ਔਰ ਪਹੁੰਚੇ ਹੋਏ ਫਕੀਰ ਜਿਹੜੇ ਨੇ, ਉਹ ਹਮੇਸ਼ਾ ਉਸ ਇਬਾਦਤ ਦੇ ਨਾਲ ਜੁੜੇ ਰਹਿੰਦੇ ਨੇ। ਬਾਬਾ ਬੁੱਲ੍ਹੇ ਸ਼ਾਹ ਪਿਆਰ ਦੇ ਵਿੱਚ ਆਪਣੇ ਗੁਰੂ ਨੂੰ ਯਾਰ ਸ਼ਬਦ ਕਹਿੰਦੇ ਨੇ। ਉਹਨਾਂ ਦੀ ਤਕਰੀਬਨ ਹਰ ਕਾਫੀ ਦੇ ਵਿੱਚ, ਹਰ ਕਲਾਮ ਦੇ ਵਿੱਚ ਯਾਰ ਸਾਨੂੰ ਸੁਣਨੇ ਨੂੰ ਮਿਲੇਗਾ। ਸੋ ਬਾਬਾ ਬੁੱਲ੍ਹੇ ਸ਼ਾਹ ਜੀ ਦੀ ਮੌਤ ਦੇ ਵਕਤ ਮੌਲਵੀਆਂ ਨੇ ਉਹਨਾਂ ਨੂੰ ਕਾਫਰ ਕਰਾਰ ਦਿੱਤਾ ਤੇ ਉਹਨਾਂ ਤੇ ਜਨਾਜ਼ਾ ਪੜ੍ਹਾਉਣ ਵਾਲਿਆਂ ਉੱਤੇ ਵੀ ਉਹਨਾਂ ਨੇ ਫਤਵਾ ਲਾ ਦਿੱਤਾ ਸੀ, ਉਸ ਦਾ ਨਿਕਾਹ ਮੁਸਲਮਾਨ ਔਰਤ ਨਾਲ ਖਤਮ ਹੋ ਜਾਵੇਗਾ। ਜੇ ਕੁਆਰੇ ਬੰਦੇ ਦਾ ਵਿਆਹ ਮੁਸਲਮਾਨ ਔਰਤ ਨਾਲ ਨਹੀਂ ਹੋਵੇਗਾ ਤੇ ਨਾ ਹੀ ਕੋਈ ਉਸ ਕੁਆਰੇ ਨੂੰ ਆਪਣੀ ਬੇਟੀ ਦੇਵੇਗਾ। ਫਿਰ ਉਦੋਂ ਤੋਂ ਲੋਕਾਂ ਨੇ ਚੌਧਰੀਆਂ ਦੇ ਫਤਵੇ ਜਾਰੀ ਹੋਣ ਤੋਂ ਬਾਅਦ ਇਹ ਫੈਸਲਾ ਕੀਤਾ ਕਿ ਬੁੱਲ੍ਹੇ ਦੀ ਲਾਸ਼ ਨੂੰ ਮੁਸਲਮਾਨਾਂ ਦੀ ਕਬਰ ਵਿੱਚ ਨਾ ਦਫਨਾਇਆ ਜਾਵੇ। 2 ਦਿਨਾਂ ਬਾਅਦ ਹਿਜੜਿਆਂ ਤੇ ਭੰਗੀਆਂ ਨੇ ਪੰਜਾਬੀ ਦੇ ਮਸ਼ਹੂਰ ਸ਼ਾਇਰ ਜਨਾਜ਼ਾ ਉਠਾਇਆ ਤੇ ਕਸੂਰ ਤੋਂ ਬਾਹਰ 2 ਮੀਲ ਦੀ ਦੂਰੀ ਤੇ ਕਬਰਸਤਾਨ ਦੀ ਬਜਾਏ ਵੀਰਾਨ ਜਗ੍ਹਾ ਤੇ ਦਫਨਾਇਆ। ਬਾਬਾ ਬੁੱਲ੍ਹੇ ਸ਼ਾਹ ਦੀ ਗੁਮਨਾਮ ਕਬਰ ਦੇ ਕੋਲ ਹੌਲੀ-ਹੌਲੀ ਸ਼ਹਿਰ ਵਸਦਾ ਗਿਆ। ਅੱਜ ਉਹ ਸ਼ਹਿਰ ਬਾਬਾ ਬੁੱਲ੍ਹੇ ਸ਼ਾਹ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਤਿਹਾਸ ਦੱਸਦਿਆਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ, ਉਸ ਲਈ ਮੈਂ ਖਿਮਾ ਦਾ ਜਾਚਕ ਹਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।